ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਹੋਲੀ ਦੇ ਨਾਂ ਤੇ ਹੁੜਦਲ ਮਚਾਉਣ ਵਾਲਿਆਂ ਦੇ ਪੁਲਿਸ ਨੂੰ ਡੰਡਾ ਫੇਰਨਾ ਚਾਹੀਦਾ ਹੈ। ਦੋਸਤੋ, ਪੰਜਾਬ ਤਿਉਹਾਰਾਂ ਵਾਲਾ ਸੂਬਾ ਹੈ। ਪੰਜਾਬ ਵਿੱਚ ਵੱਖ-ਵੱਖ ਤਰ੍ਹਾਂ ਦੇ ਮਨਾਏ ਜਾਂਦੇ ਤਿਉਹਾਰਾਂ ਵਿੱਚੋਂ ਹੋਲੀ ਦਾ ਤਿਉਹਾਰ ਵੀ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਤੋਂ ਕੋਈ 35-40 ਸਾਲ ਪਹਿਲਾਂ ਇਹ ਤਿਉਹਾਰ ਕੁਝ ਹੋਰ ਤਰੀਕੇ ਨਾਲ ਮਨਾਇਆ ਜਾਂਦਾ ਸੀ, ਜਿਸ ਵਿੱਚ ਦਿਓਰ ਆਪਣੀਆਂ ਭਰਜਾਈਆਂ ਉੱਪਰ ਰੰਗ ਪਾ ਦਿੰਦੇ ਸਨ ਅਤੇ ਭਰਜਾਈਆਂ ਵੀ ਆਪਣੇ ਦਿਓਰਾਂ ਜਾਂ ਜੇਠਾਂ ਉੱਪਰ ਰੰਗ ਪਾ ਦਿੰਦੀਆਂ ਸਨ ਜਾਂ ਪਾਣੀ ਪਾ ਦਿੰਦੀਆਂ ਸਨ। ਉਸ ਵਕਤ ਕਿਸੇ ਦਾ ਕੋਈ ਗੁੱਸਾ ਵੀ ਨਹੀਂ ਸੀ ਕਰਦਾ। ਲੋਕ ਪ੍ਰੇਮ ਭਾਵਨਾ ਨਾਲ ਇਸ ਤਿਉਹਾਰ ਨੂੰ ਬਿਨਾਂ ਕਿਸੇ ਸ਼ੋਰ ਸ਼ਰਾਬਾ ਕੀਤੇ ਬਿਨਾਂ ਵਧੀਆ ਤਰੀਕੇ ਨਾਲ ਮਨਾਉਂਦੇ ਸਨ। ਉਸ ਵਕਤ ਅੱਜ ਵਾਂਗ ਆਹ ਸੁੱਕੇ ਰੰਗ ਨਹੀਂ ਸੀ ਹੁੰਦੇ। ਵੱਧ ਤੋਂ ਵੱਧ ਥੋੜ੍ਹੇ ਜਿਹੇ ਲਾਲ ਜਾਂ ਹਰੇ ਰੰਗ ਨੂੰ ਬੋਤਲ ਵਿੱਚ ਘੋਲ ਲਿਆ ਜਾਂਦਾ ਸੀ ਅਤੇ ਬੋਤਲ ਦੇ ਢੱਕਣ ਵਿੱਚ ਸੂਈ ਨਾਲ ਦੋ ਚਾਰ ਸੁਰਾਖ ਕੱਢ ਲਏ ਜਾਂਦੇ ਸਨ, ਤਾਂ ਕਿ ਇੱਕ ਫੁਹਾਰਾ ਜਿਹਾ ਬਣ ਜਾਵੇ। ਜੇਕਰ ਰੰਗ ਨਾ ਮਿਲਦਾ ਤਾਂ ਨਲਕੇ ਕੋਲ ਪੁੱਟੇ ਹੋਏ ਟੋਏ ਵਿੱਚ ਖੜ੍ਹੇ ਪਾਣੀ ਨੂੰ ਹੀ ਬਾਲਟੀ ਭਰ ਕੇ ਇੱਕ ਦੂਜੇ ਉੱਪਰ ਡੋਲ੍ਹ ਦਿੱਤਾ ਜਾਂਦਾ ਸੀ। ਪਰ ਅੱਜ ਦੇ ਸਮੇਂ ਵਿੱਚ ਜੋ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਉਹ ਪਿਛਲੇ ਸਮੇਂ ਵਾਲੀ ਹੋਲੀ ਨਾਲੋਂ ਬਿਲਕੁਲ ਵੱਖਰਾ ਹੈ। ਅੱਜ ਹੋਲੀ ਦੇ ਨਾਂ ਤੇ ਹੁੜਦਲ ਮਚਾਈ ਜਾਂਦੀ ਹੈ। ਅੱਜ ਕੱਲ੍ਹ ਸੁੱਕੇ ਰੰਗ ਦੇ ਲਿਫਾਫੇ ਭਰ ਕੇ ਮੰਡੀਰ ਮੋਟਰਸਾਈਕਲਾਂ ਉੱਪਰ ਤਿੰਨ ਤਿੰਨ ਜਣੇ ਸਵਾਰ ਹੋ ਕੇ ਇੰਨੀ ਸਪੀਡ ਨਾਲ ਮੰਡੀਰ ਮੋਟਰਸਾਈਕਲਾਂ ਨੂੰ ਚੀਕਾਂ ਮਾਰਦੀ ਹੋਈ ਭਜਾਉਂਦੀ ਹੈ ਕਿ ਜੇਕਰ ਇਹਨਾਂ ਦੇ ਅੱਗੇ ਜੇਕਰ ਕੋਈ ਬੱਚਾ ਜਾਂ ਕੋਈ ਬਜ਼ੁਰਗ ਆ ਜਾਵੇ ਤਾਂ ਉਸਨੂੰ ਮਿੱਧ ਕੇ ਚਲੇ ਜਾਂਦੇ ਹਨ, ਕਿਸੇ ਦੀ ਪਰਵਾਹ ਨਹੀਂ ਕਰਦੇ। ਸ਼ਹਿਰਾਂ ਵਿੱਚ ਤਾਂ ਪਿੰਡਾਂ ਨਾਲੋਂ ਵੀ ਬਹੁਤ ਭੈੜਾ ਹਾਲ ਹੈ, ਕਿਉਂਕਿ ਸ਼ਰਾਬ ਨਾਲ ਰੱਜ ਕੇ ਟੋਲੀਆਂ ਦੇ ਰੂਪ ਵਿੱਚ ਜਦੋਂ ਮੋਟਰਸਾਈਕਲ ਇਹ ਮੰਡੀਰ ਭਜਾਉਂਦੀ ਹੈ ਤਾਂ ਅੱਗੇ ਜਦ ਕੋਈ ਬੰਦਾ ਇਹਨਾਂ ਦੇ ਅੱਗੇ ਆ ਜਾਂਦਾ ਹੈ ਤਾਂ ਇਹ ਬਿਲਕੁਲ ਪਰਵਾਹ ਨਹੀਂ ਕਰਦੇ। ਹੁਣ ਇੱਕ ਹੋਰ ਨਵਾਂ ਟਰੈਂਡ ਚੱਲਿਆ ਹੈ ਕਿ ਇਹ ਹਾਰਨ ਦੀ ਥਾਂ ਤੇ ਵੱਡੇ ਵੱਡੇ ਖਿਡੌਣਾ ਟਾਈਪ ਬਾਜਿਆਂ ਦੀ ਵਰਤੋਂ ਕਰਨ ਲੱਗ ਪਏ ਹਨ। ਜਦ ਇਹ ਇਕੱਠੇ ਹੋ ਕੇ ਮੋਟਰਸਾਈਕਲ ਉੱਪਰ ਚੱਲਦੇ ਹਨ ਤਾਂ ਤੇਜ਼ ਸਪੀਡ ਉੱਪਰ ਇਹ ਪਾਂ ਪਾਂ ਦੀਆਂ ਆਵਾਜ਼ਾਂ ਕੱਢ ਕੇ ਕਾਵਾਂ ਰੌਲੀ ਬਹੁਤ ਪਾਉਂਦੇ ਜਾਂਦੇ ਹਨ। ਜੇਕਰ ਇਹਨਾਂ ਦੇ ਅੱਗੇ ਕੋਈ ਛੋਟਾ ਬੱਚਾ ਆ ਜਾਵੇ ਜਾਂ ਕੋਈ ਬਜ਼ੁਰਗ ਆ ਜਾਵੇ, ਤਾਂ ਉਹਨਾਂ ਦੀ ਪਰਵਾਹ ਕੀਤੇ ਬਿਨਾਂ ਉਸਨੂੰ ਉੱਪਰ ਦੀ ਲੰਘਾ ਕੇ ਚਲੇ ਜਾਂਦੇ ਹਨ। ਪੰਜਾਬ ਪੁਲਿਸ ਨੂੰ ਚਾਹੀਦਾ ਕਿ ਜਿੱਥੇ ਵੀ ਇਹ ਲੋਕ ਪੰਜਾਬ ਪੁਲਿਸ ਨੂੰ ਟੱਕਰ ਜਾਣ, ਤਾਂ ਇਹਨਾਂ ਲੋਕਾਂ ਨੂੰ ਫੜ ਕੇ ਇਹਨਾਂ ਦੀ ਚੰਗੀ ਛਿੱਤਰ ਪਰੇਡ ਕੀਤੀ ਜਾਵੇ, ਤਾਂ ਕਿ ਇਹਨਾਂ ਨੂੰ ਇਹਨਾਂ ਦੀ ਅਕਲ ਟਿਕਾਣੇ ਆ ਜਾਵੇ। ਜੇਕਰ ਇਹਨਾਂ ਲੋਕਾਂ ਦੇ ਸਮਾਂ ਰਹਿੰਦੇ ਨੱਥ ਨਾ ਪਾਈ, ਤਾਂ ਅੱਗੇ ਵਾਸਤੇ ਹੋਰ ਵੱਧ ਚੜ੍ਹ ਕੇ ਹੁੜਦਲ ਮਚਾਉਣਗੇ ਤੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਸੋ ਉਮੀਦ ਹੈ ਕਿ ਤੁਸੀਂ ਵੀ ਮੇਰੇ ਵਿਚਾਰਾਂ ਨਾਲ ਸਹਿਮਤ ਹੋਵੋਗੇ। ਜੇ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਮੇਰੀ ਵੀਡੀਓ ਨੂੰ subscribe ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।